ਮੈਂ ਆਪਣੀ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਵੀ ਤੁਸੀਂ ਛਬੀਲ ਲਾਉਣੀ ਹੋਵੇ ਤਾਂ ਉਦੋਂ ਸਿਰਫ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਹੀ ਚਿੱਤਰ ਲਾਇਆ ਕਰੋ। ਬੇਸ਼ੱਕ ਚਿੱਤਰ ਲਾਉਣਾ ਨਹੀਂ ਚੰਗੀ ਗੱਲ, ਕਿਉਂਕਿ ਸਿੱਖ ਧਰਮ 'ਚ ਚਿੱਤਰਾਂ ਦੀ ਵੀ ਮਨਾਹੀ ਆ, ਲੇਕਿਨ ਜੇ ਅਸੀਂ ਗੁਰੂ ਅਰਜਨ ਸਾਹਿਬ ਜੀ ਦੀ ਥਾਂ ਤੇ ਕੋਈ ਹੋਰ ਚਿੱਤਰ ਲਾ ਲਾ ਕੇ ਇੰਜ ਦਾ ਸ਼ੁਰੂ ਕਰਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਇਹਦਾ ਬਹੁਤ ਮਾੜਾ ਅਸਰ ਪਵੇਗਾ। ਹੋ ਸਕਦਾ ਹੁਣ ਦੇ ਸਮੇਂ ਤਾਂ ਸਹੀ ਹੋਵੇ ਜਾਂ ਹੁਣ ਦੇ ਸਮੇਂ ਆਪਾਂ ਜੋ ਵੀ ਕਰੇ ਠੀਕ ਹੋਵੇ, ਲੇਕਿਨ ਇਸੇ ਤਰ੍ਹਾਂ ਜਦੋਂ ਆਪਾਂ ਹਰ ਸਾਲ ਚਲਾਵਾਂਗੇ, ਸਾਡੀਆਂ ਅਗਲੀਆਂ ਪੀੜ੍ਹੀਆਂ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਵੱਡੀ ਸ਼ਹਾਦਤ ਅਤੇ ਚੰਦੂ ਸ਼ਾਹ ਵਰਗੇ ਗੰਦੇ ਬੰਦੇ ਦੀਆਂ ਨੂੰ ਲਾਹਨਤਾਂ ਪਾਉਣ ਵਾਲੀ ਗੱਲ ਤੋਂ ਦੂਰ ਹੋ ਸਕਦੀ ਆ। ਕਿਉਂਕਿ ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਚੰਦੂ ਦੀ ਜਿਹੜੀ ਨੂੰਹ ਸੀ ਉਹ ਇੰਜ ਕਰਕੇ ਗਈ ਜੀ, ਛਬੀਲ ਲੈ ਕੇ ਗਈ। ਪਰ ਸੱਚ ਤਾਂ ਇਹ ਹੈ ਕਿ ਚੰਦੂ ਦਾ ਮੁੰਡਾ, ਚੰਦੂ ਦਾ ਆ ਜਿਹੜਾ ਸੀ ਮੁੰਡੇ ਦਾ ਸਾਲਾ ਤੇ ਚੰਦੂ ਦਾ ਕੁੜਮ ਜਿਹੜਾ ਸੀ, ਇਹਨਾਂ ਸਾਰਿਆਂ ਨੇ ਤੇ ਗੁਰੂ ਘਰ ਨਾਲ ਮੱਥਾ ਲਾਇਆ ਸੀ। ਇਸ ਕਰਕੇ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ ਕਿ ਛਬੀਲ ਦੇ ਉੱਪਰ ਹਮੇਸ਼ਾ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਹੀ ਚਿੱਤਰ ਲਾਇਆ ਜਾਵੇ ਤੇ ਜ਼ਿਆਦਾ ਵਧੀਆ ਆ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਿੱਦਾਂ ਸਾਨੂੰ ਪਤਾ ਲੱਗਾ ਉਵੇਂ ਗਾਂਹ ਸਾਡੀਆਂ ਪੀੜ੍ਹੀਆਂ ਨੂੰ ਪਤਾ ਲੱਗਦਾ ਰਹੇਗਾ ਤੇ ਸਾਨੂੰ ਹੋਰ ਚਿੱਤਰਾਂ ਤੋਂ ਥੋੜ੍ਹਾ ਜਿਹਾ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਸੂਝਵਾਨ ਹੋ, ਕਿਉਂਕਿ ਜਿਹੜੇ ਇਤਿਹਾਸ ਹੁੰਦੇ ਜੇ ਆਪਾਂ ਉਹਨਾਂ ਨਾਲ ਛੇੜਛਾੜ ਸ਼ੁਰੂ ਕਰ ਦੇਵਾਂਗੇ ਤੇ ਹੋ ਸਕਦਾ ਉਹ 'ਚ ਕੁਝ ਕਿੰਤੂ ਪਰੰਤੂ ਖੜਾ ਹੋ ਜਾਵੇ। ਔਰ ਰਲ ਮਿਲ ਕੇ ਆਪਾਂ ਹਰ ਉਸ ਵਿਸ਼ੇ ਤੇ ਸਮਾਂ ਰਹਿੰਦਿਆਂ ਸੋਚ ਲਿਆ ਕਰੀਏ ਜੋ ਆਉਣ ਵਾਲੇ ਸਮੇਂ 'ਚ ਸਾਡੇ ਸਮਾਜ 'ਚ ਸਾਡੇ ਲੋਕਾਂ ਦੇ ਜ਼ਿੰਦਗੀ ਨੂੰ ਪ੍ਰਭਾਵਿਤ ਗੱਲਾਂ ਕਰ ਸਕਦੀਆਂ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਉਮਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਆਪਣੀ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਵੀ ਤੁਸੀਂ ਛਬੀਲ ਲਾਉਣੀ ਹੋਵੇ ਤਾਂ ਉਦੋਂ ਸਿਰਫ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਹੀ ਚਿੱਤਰ ਲਾਇਆ ਕਰੋ। ਬੇਸ਼ੱਕ ਚਿੱਤਰ ਲਾਉਣਾ ਨਹੀਂ ਚੰਗੀ ਗੱਲ, ਕਿਉਂਕਿ ਸਿੱਖ ਧਰਮ 'ਚ ਚਿੱਤਰਾਂ ਦੀ ਵੀ ਮਨਾਹੀ ਆ, ਲੇਕਿਨ ਜੇ ਅਸੀਂ ਗੁਰੂ ਅਰਜਨ ਸਾਹਿਬ ਜੀ ਦੀ ਥਾਂ ਤੇ ਕੋਈ ਹੋਰ ਚਿੱਤਰ ਲਾ ਲਾ ਕੇ ਇੰਜ ਦਾ ਸ਼ੁਰੂ ਕਰਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਇਹਦਾ ਬਹੁਤ ਮਾੜਾ ਅਸਰ ਪਵੇਗਾ। ਹੋ ਸਕਦਾ ਹੁਣ ਦੇ ਸਮੇਂ ਤਾਂ ਸਹੀ ਹੋਵੇ ਜਾਂ ਹੁਣ ਦੇ ਸਮੇਂ ਆਪਾਂ ਜੋ ਵੀ ਕਰੇ ਠੀਕ ਹੋਵੇ, ਲੇਕਿਨ ਇਸੇ ਤਰ੍ਹਾਂ ਜਦੋਂ ਆਪਾਂ ਹਰ ਸਾਲ ਚਲਾਵਾਂਗੇ, ਸਾਡੀਆਂ ਅਗਲੀਆਂ ਪੀੜ੍ਹੀਆਂ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਵੱਡੀ ਸ਼ਹਾਦਤ ਅਤੇ ਚੰਦੂ ਸ਼ਾਹ ਵਰਗੇ ਗੰਦੇ ਬੰਦੇ ਦੀਆਂ ਨੂੰ ਲਾਹਨਤਾਂ ਪਾਉਣ ਵਾਲੀ ਗੱਲ ਤੋਂ ਦੂਰ ਹੋ ਸਕਦੀ ਆ। ਕਿਉਂਕਿ ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਚੰਦੂ ਦੀ ਜਿਹੜੀ ਨੂੰਹ ਸੀ ਉਹ ਇੰਜ ਕਰਕੇ ਗਈ ਜੀ, ਛਬੀਲ ਲੈ ਕੇ ਗਈ। ਪਰ ਸੱਚ ਤਾਂ ਇਹ ਹੈ ਕਿ ਚੰਦੂ ਦਾ ਮੁੰਡਾ, ਚੰਦੂ ਦਾ ਆ ਜਿਹੜਾ ਸੀ ਮੁੰਡੇ ਦਾ ਸਾਲਾ ਤੇ ਚੰਦੂ ਦਾ ਕੁੜਮ ਜਿਹੜਾ ਸੀ, ਇਹਨਾਂ ਸਾਰਿਆਂ ਨੇ ਤੇ ਗੁਰੂ ਘਰ ਨਾਲ ਮੱਥਾ ਲਾਇਆ ਸੀ। ਇਸ ਕਰਕੇ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ ਕਿ ਛਬੀਲ ਦੇ ਉੱਪਰ ਹਮੇਸ਼ਾ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਹੀ ਚਿੱਤਰ ਲਾਇਆ ਜਾਵੇ ਤੇ ਜ਼ਿਆਦਾ ਵਧੀਆ ਆ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਿੱਦਾਂ ਸਾਨੂੰ ਪਤਾ ਲੱਗਾ ਉਵੇਂ ਗਾਂਹ ਸਾਡੀਆਂ ਪੀੜ੍ਹੀਆਂ ਨੂੰ ਪਤਾ ਲੱਗਦਾ ਰਹੇਗਾ ਤੇ ਸਾਨੂੰ ਹੋਰ ਚਿੱਤਰਾਂ ਤੋਂ ਥੋੜ੍ਹਾ ਜਿਹਾ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਸੂਝਵਾਨ ਹੋ, ਕਿਉਂਕਿ ਜਿਹੜੇ ਇਤਿਹਾਸ ਹੁੰਦੇ ਜੇ ਆਪਾਂ ਉਹਨਾਂ ਨਾਲ ਛੇੜਛਾੜ ਸ਼ੁਰੂ ਕਰ ਦੇਵਾਂਗੇ ਤੇ ਹੋ ਸਕਦਾ ਉਹ 'ਚ ਕੁਝ ਕਿੰਤੂ ਪਰੰਤੂ ਖੜਾ ਹੋ ਜਾਵੇ। ਔਰ ਰਲ ਮਿਲ ਕੇ ਆਪਾਂ ਹਰ ਉਸ ਵਿਸ਼ੇ ਤੇ ਸਮਾਂ ਰਹਿੰਦਿਆਂ ਸੋਚ ਲਿਆ ਕਰੀਏ ਜੋ ਆਉਣ ਵਾਲੇ ਸਮੇਂ 'ਚ ਸਾਡੇ ਸਮਾਜ 'ਚ ਸਾਡੇ ਲੋਕਾਂ ਦੇ ਜ਼ਿੰਦਗੀ ਨੂੰ ਪ੍ਰਭਾਵਿਤ ਗੱਲਾਂ ਕਰ ਸਕਦੀਆਂ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਉਮਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਆਪਣੀ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਵੀ ਤੁਸੀਂ ਛਬੀਲ ਲਾਉਣੀ ਹੋਵੇ ਤਾਂ ਉਦੋਂ ਸਿਰਫ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਹੀ ਚਿੱਤਰ ਲਾਇਆ ਕਰੋ। ਬੇਸ਼ੱਕ ਚਿੱਤਰ ਲਾਉਣਾ ਨਹੀਂ ਚੰਗੀ ਗੱਲ, ਕਿਉਂਕਿ ਸਿੱਖ ਧਰਮ 'ਚ ਚਿੱਤਰਾਂ ਦੀ ਵੀ ਮਨਾਹੀ ਆ, ਲੇਕਿਨ ਜੇ ਅਸੀਂ ਗੁਰੂ ਅਰਜਨ ਸਾਹਿਬ ਜੀ ਦੀ ਥਾਂ ਤੇ ਕੋਈ ਹੋਰ ਚਿੱਤਰ ਲਾ ਲਾ ਕੇ ਇੰਜ ਦਾ ਸ਼ੁਰੂ ਕਰਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਇਹਦਾ ਬਹੁਤ ਮਾੜਾ ਅਸਰ ਪਵੇਗਾ। ਹੋ ਸਕਦਾ ਹੁਣ ਦੇ ਸਮੇਂ ਤਾਂ ਸਹੀ ਹੋਵੇ ਜਾਂ ਹੁਣ ਦੇ ਸਮੇਂ ਆਪਾਂ ਜੋ ਵੀ ਕਰੇ ਠੀਕ ਹੋਵੇ, ਲੇਕਿਨ ਇਸੇ ਤਰ੍ਹਾਂ ਜਦੋਂ ਆਪਾਂ ਹਰ ਸਾਲ ਚਲਾਵਾਂਗੇ, ਸਾਡੀਆਂ ਅਗਲੀਆਂ ਪੀੜ੍ਹੀਆਂ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਵੱਡੀ ਸ਼ਹਾਦਤ ਅਤੇ ਚੰਦੂ ਸ਼ਾਹ ਵਰਗੇ ਗੰਦੇ ਬੰਦੇ ਦੀਆਂ ਨੂੰ ਲਾਹਨਤਾਂ ਪਾਉਣ ਵਾਲੀ ਗੱਲ ਤੋਂ ਦੂਰ ਹੋ ਸਕਦੀ ਆ। ਕਿਉਂਕਿ ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਚੰਦੂ ਦੀ ਜਿਹੜੀ ਨੂੰਹ ਸੀ ਉਹ ਇੰਜ ਕਰਕੇ ਗਈ ਜੀ ਛਬੀਲ।